ਵਾਰ ਦੇ ਨਾਲ ਕੀ ਸਬੰਧ ਸੀਗੇ ਮਨਮੋਨ ਜੀ ਦੇ ਔਰ ਕਿਸ ਤਰ੍ਹਾਂ ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰਦੇ ਹੋ ਜਦੋਂ ਉਹ ਇਸ ਦੁਨੀਆ 'ਚ ਨਹੀਂ ਹੈ ਮਕਰਜੀ ਸਿੰਘ ਜੀ ਇਹ ਮੇਰੇ ਮਾਮਾ ਜੀ ਸੀਗੇ ਜੀ ਬਾਕੀ ਇਹ ਤੇ ਗੱਲ ਹੈ ਹੀ ਨਹੀਂ ਕਿ ਉਹ ਸਾਡੇ 'ਚ ਨਹੀਂ ਹੈਗੇ ਉਹ ਹਮੇਸ਼ਾ ਹੀ ਆਪਣੇ ਕੰਮਾ ਕਰਕੇ ਆਪਣੀਆਂ ਜੋ ਉਹਨਾਂ ਨੇ ਸਾਡੇ ਵਾਸਤੇ ਕੀਤਾ ਆਪਣੀ ਫੈਮਿਲੀ ਵਾਸਤੇ ਕੀਤਾ ਉਹਨਾਂ ਕਰਕੇ ਹਮੇਸ਼ਾ ਹੀ ਸਾਡੇ ਵਿੱਚ ਵਸਦੇ ਰਹਿਣਗੇ ਮਨਮੋਹ ਜੀ ਦੀ ਕੀ ਕੋਈ ਯਾਦ ਦੀ ਗੱਲ ਕਰੀਏ ਲਾਸਟ ਮੁਲਾਕਾਤ ਦੀ ਗੱਲ ਕਰੀ ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਤੁਹਾਡੇ ਪਰਿਵਾਰ ਨਾਲ ਸਬੰਧ ਸਿਗੇ ਅੱਜ ਕੱਲ੍ਹ ਦੇ ਹਾਲਾਤ ਨੇ ਕਿ ਜਦੋਂ ਪ੍ਰਧਾਨ ਮੰਤਰੀ ਦੇ ਪਰਿਵਾਰ ਨਾਲ ਸਬੰਧ ਹੋਣ ਤਾਂ ਲੋਕ ਕਿੱਥੇ ਨਾ ਕਿੱਥੇ ਆਉਂਦੇ ਨੇ ਕਿਸ ਤਰ੍ਹਾਂ ਦਾ ਰਿਹਾ ਤਜਰਬਾ ਕਦੀ ਕਿਸੇ ਕੰਮ ਲਈ kiya ਜਾਂ ਨਹੀਂ kiya ਕਿਦਾਂ ਦਾ ਰਿਸਪੌਂਸ ਸੀ ਉਹਨਾਂ ਦਾ ਲਾਸਟ ਜਿਹੜੀ ਸਾਡੀ ਅਸੀਂ ਮਿਲੇ ਸੀ ਉਹਨਾਂ ਨੂੰ ਅਕਤੂਬਰ 3-4 ਸਾਲ ਪਹਿਲੇ ਸਰਕਟ ਹਾਊਸ ਵਿੱਚ ਆਈ ਸੀ ਅਮਰ ਸਾਥ ਇਹ ਸਾਰੀ ਫੈਮਿਲੀ ਉਹਨਾਂ ਨੇ ਇਕੱਠੇ ਹੀ ਉੱਥੇ ਅੱਗੇ ਵੀ ਇੱਦਾਂ ਹੀ ਕਰਦੇ ਸੀ ਜਦੋਂ ਆਉਂਦੇ ਸੀ ਅੰਮ੍ਰਿਤਸਰ ਸਰਕਟ ਹੌਂਸੇ ਸਾਰਿਆਂ ਨੂੰ ਸਾਧ ਲੈਂਦੇ ਸੀ ਤੇ ਸਾਰੀ ਫੈਮਿਲੀ ਉੱਥੇ ਹੀ ਮਿਲਦੀ ਸੀ ਉਹਨਾਂ ਨਾਲ ਤੇ ਸਿਕਿਉਰਿਟੀ ਪਰਪਸ ਕਰਕੇ ਉਹ ਇੱਕ ਇੱਕ ਦਾ ਘਰ ਨਹੀਂ ਜਾ ਸਕਦੇ ਸੀ ਫੈਮਿਲੀ ਬਹੁਤ ਵੱਡੀ ਸੀ ਕੋਈ ਜਲੰਧਰੋਂ ਆਉਂਦਾ ਸੀ ਕੋਈ ਅਸੀ ਜਾਂਦੇ ਸੀ ਕੋਈ ਅੰਮ੍ਰਿਤਸਰ ਤੋਂ ਹੁੰਦੇ ਸੀ ਸੋ ਇਸੇ ਕਰਕੇ ਇੱਕੋ ਜਗ੍ਹਾ ਕਹਿੰਦੇ ਸੀ ਬੈਟਰ ਹੈ ਅਸੀਂ ਉੱਥੇ ਆ ਕੇ ਸਾਰੇ ਸਾਰੇ ਮਿਲ ਲੋ ਤੇ ਬਾਕੀ ਜਿਹੜੀ ਲਾਸਟ ਗੱਲ ਹੋਈ ਸੀ ਉਹਨਾਂ ਨਾਲ 1.5-2 ਸਾਲ ਪਹਿਲੇ ਹੋਈ ਸੀ ਤੇ ਪਹਿਲੇ ਤੇ ਉਹਨਾਂ ਨੇ ਪਾ ਦਿੰਦਾ ਜਿਹੜਾ ਹੋਈ ਤੇ ਮਾਈ ਸਾਡੇ ਤੇ ਉਹ ਦੋਨਾਂ ਨੇ ਥੋੜੀ ਆਪਣੀ ਕੌਨਵਾਲੈਂਸ ਦਿੱਤੀਆਂ ਸੀਗਾ ਤੇ ਸਾਲ ਪਹਿਲੇ ਮੇਰੇ ਬੇਟੇ ਦੀ ਸ਼ਾਦੀ ਹੋਈ ਤੇ ਕੌਂਗ੍ਰੈਚੁਲੇਸ਼ਨਸ ਉਹਨਾਂ ਕੀਤੀ ਸੀ ਫੋਨ ਤੇ ਆ ਤੇ ਸਕਦੇ ਨਹੀਂ ਸੀ ਉਹਨਾਂ ਨੂੰ ਫਿਜ਼ੀਕਲੀ ਕਰਕੇ ਹਰ ਕਿਤੇ ਚਾਰ ਬੰਦੇ ਉਠਾਉਂਦੇ ਸੀ ਉਹਨਾਂ ਤੇ ਇਸੇ ਕਰਕੇ ਬਸ ਉਹੀ ਫੋਨ ਤੇ लास्ट ਸਾਡੀ ਸਾਲ ਪਹਿਲੇ ਗੱਲ ਹੋਈ ਸੀ ਤੇ ਉਦੋਂ ਵੀ ਕੋਈ ਕੋਈ ਇੱਕ ਦੇ ਕੰਮ ਕਿਆ ਹੋਵੇ ਉਹਨਾਂ ਨੂੰ ਨੇ ਕੰਮ ਕੋਈ ਨਹੀਂ ਗਿਆ ਸੀ ਮਤਲਬ ਸਾਨੂੰ ਪਤਾ ਸੀ ਵੀ ਜਿਹੜਾ ਅਸੀਂ ਕੰਮ ਕਰ ਆਪਣੇ ਫਾਇਦੇ ਵਾਸਤੇ ਕਰਾਂਗੇ ਤੇ ਗਰੀਬ ਨਹੀਂ ਹੋਣਾ ਆ ਜੇ ਕੋਈ ਕਿਸੇ ਦਾ ਕੋਈ ਮੈਡੀਕਲ ਪਰਪਸ ਹੁੰਦਾ ਸੀ ਜਾਂ ਹੋਰ ਕਿਸਨ ਬਹੁਤ ਕੋਈ ਤਕਲੀਫ ਵਿੱਚ ਹੁੰਦਾ ਸੀ ਕੋਈ ਗਰੀਬ ਮੰਦਾ ਤੇ ਉਹ ਫਿਰ ਪਿੱਛੇ ਨਹੀਂ ਹਟਦੇ ਸੀ ਉਹ ਕਰਦੇ ਸੀ ਆਖਰ ਦੇ ਵਿੱਚ ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਹੈ ਪਰਿਵਾਰ ਵੱਲੋਂ ਪਰਿਵਾਰ ਵੱਲੋਂ ਇਹੀ ਹੈ ਵੀ ਜੋ ਉਹਨਾਂ ਨੇ ਸਾਨੂੰ ਮਾਰਗ ਦੱਸਿਆ ਆਪਾਂ ਉਹਦੇ ਉੱਤੇ ਚੱਲ ਕੇ ਦਿਨ ਦੂਣੀ ਤੇ ਰਾਤ ਚੌਗਣੀ ਉੰਤਰੀ ਕਰੀਏ ਦੇ ਇਹ ਸੇਥੀ ਉਹ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਤੇ ਹਮੇਸ਼ਾ ਸਾਡੇ ਵਿੱਚ ਵਸਦੇ ਰਹਿਣਗੇ ਠੀਕ ਠੀਕ ਸਰ ਤੁਸੀਂ ਅੱਜ ਪਰਿਵਾਰ ਦੇ ਨਾਲ ਜਿਹੜਾ ਕਿ ਦੁੱਖ ਸਾਂਝਾ ਕਰਨਾ ਹੈ ਕਿ ਸਾਡੇ ਜਿਹੜੇ ਮਾਨਵੀ ਪ੍ਰਧਾਨ ਮੰਤਰੀ ਜਿਹੜੇ ਉਹ ਕੱਲ ਉਹਨਾਂ ਦਾ nidhan ਹੋ ਗਿਆ ਵਾ ਤੁਸੀਂ ਅੱਜ ਉਹਨਾਂ ਦੀ ਸਿਸਟਰ ਦੇ ਕੋਲ ਵੀ ਆਏ ਹੈ ਪਰਿਵਾਰ ਦੇ ਕੋਲ ਕਿ ਦੁੱਖ ਸਾਂਝਾ ਕਰਨਾ ਹੈ ਕਿ ਮਤਲਬ ਕਿ ਕਹ ਲੋ ਕਿ ਪਰਿਵਾਰ ਦੇ ਨਾਲ ਤੁਸੀਂ ਇਹ ਸਾਂਝ ਕੇ ਦਿਖੋ ਇਹ ਕੱਲਾ ਇਸ ਪਰਿਵਾਰ ਨੂੰ ਨਹੀਂ ਇਹ ਸਕੇ ਭੈਣ ਨਹੀਂ ਤੇ 10 ਭੈਣ ਭਰਾ ਸੀ ਤੇ ਇਹ ਉਹਨਾਂ ਦੇ ਭੈਣ ਇੱਕ ਕਲਾ ਦੇਸ਼ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਕਲਾ ਪਰਿਵਾਰ ਲਈ ਨੇ ਸਾਰਾ ਦੇਸ਼ ਹੋ ਗਵਾਰ ਹੈ ਉਹ ਜਿਹੜਾ ਵੀ ਮਾੜੀ ਮੋਟੀ ਵੀ ਸੋਚੀ ਰੱਖਦਾ ਕਿ ਦੇਸ਼ ਦੀ ਅੱਜ ਤੋਂ 4 ਦਾਕੇ ਪਹਿਲਾਂ ਕੀ ਹਾਲ ਸੀ ਫਾਈਨੈਂਸ਼ੀਅਲ ਉਹਨੂੰ ਇੱਥੇ ਲਿਆਉਣ ਵਾਲੇ ਕੀ ਉਦਮ ਉਹਨਾਂ ਨੇ ਕੀਤੇ ਜਿੰਨੂੰ ਮਾੜੀ ਮੋਟੀ ਉਸ ਬਾਰੇ ਸੋਚੀ ਆ ਉਹ ਅੱਜ ਦੇ ਜਿਹੜੇ ਜੋ ਘਾਟਾ ਪਿਆ ਹੈ ਇਹਦੇ ਤੋਂ ਬਹੁਤ ਹੀ ਜਾਨੀ ਜਿਹੜਾ ਹੈਗਾ ਚਿੰਤਾ ਤੇ ਹੈ ਔਰ ਉਹ ਜਿਹੜਾ ਹੈ ਸੋਗ ਵਿੱਚ ਮੈਂ ਆਪਣੇ ਵੱਲੋਂ ਪਰਮਾਤਮਾ ਕੀ ਅਰਦਾਸ ਕਰਦਾ ਕਿ ਸਤਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਪਰਿਵਾਰ ਨੂੰ ਪਾਣਾ ਮਨੂ ਦਾ ਬਲ ਬਖਸ਼ਣ ਦੂਸਰੀ ਗੱਲ ਇਹ ਕਿ ਉਹ ਇੱਕ ਚਾਨਣ ਮਨਾਰੀ ਵੀ ਦੀ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਇੰਨੇ 10 10 ਭੈਣ ਭਰਾ ਖੋਣ ਦੇ باوجود ਪਾਕਿਸਤਾਨ ਨੂੰ ਤੋਂ ਉਜੜ ਕੇ ਆਉਣ ਦੇ ਬਾਵਜੂਦ ਜਦੋਂ ਆਪਣੇ ਤਿੰਨ ਕੱਪੜਿਆਂ 'ਚ ਵੀ ਨਹੀਂ ਇੱਥੇ ਲੋਕ ਇੰਡੀਆ ਦੇ ਵਿੱਚ ਪਹੁੰਚੇ ਉਦੋਂ ਆ ਕੇ ਜਿਹੜੀ ਪੜ੍ਹਾਈ ਜਣੀ ਪੜ੍ਹਾਈ ਹੈ ਕਿ ਐਜੂਕੇਸ਼ਨ ਏਡੀ ਤਾਕਤ ਆ ਜਿਹਦੇ ਨਾਲ ਬੰਦਾ ਜੋ ਵੀ ਸੋਚੇ ਉਹ ਕਰ ਸਕਦਾ ਉਹ ਦੀ ਇੱਕ ਜੀ ਦੀ ਜਾਗ ਦੀ ਮਿਸਾਲ ਸਰਦਾਰ ਮਨਮੋਹਨ ਸਿੰਘ ਸਾਹਿਬ ਔਰ ਸਾਡੀ ਸਾਡੀ ਜਿਹੜੀ ਜਨਰੇਸ਼ਨ ਆ ਜਿਹੜੀ ਬਾਹਰ ਭੱਜੀ ਜਾ ਰਹੀ ਹੈ ਉਹਨੂੰ ਉਹਨਾਂ ਤੋਂ ਵੀ ਸੇਧ ਲੈਣੀ ਚਾਹੀਦੀ ਕਿ ਜੇ ਤੁਹਾਡੇ ਵਿੱਚ ਕੋਈ ਕਾਬਲੀਅਤ ਹੈ ਤੁਸੀਂ ਤੁਹਾਡੀ ਤੁਸੀਂ ਲਗਨ ਨਾਲ ਉਦਮ ਅਗਰ ਲੱਗੇ ਰਹੋ ਤੇ ਤੁਸੀਂ ਕੋਈ ਮਕਾਮ ਹਾਸਲ ਕਰ ਸਕਦੇ ਹੋ ਸੋ ਮੈਂ ਅੱਜ ਦੀ ਜੰਗ ਜਨਰੇਸ਼ਨ ਨੂੰ ਜਿਹੜੀ ਕਈ ਤਰ੍ਹਾਂ ਦੇ ਕੰਮਾਂ 'ਚ ਕਰਾਈ ਪਈ ਹੋਈ ਆ ਉਹਨੂੰ ਅਪੀਲ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਤੋਂ ਸੇਧ ਰਹਿਣ ਔਰ ਪੰਜਾਬ ਦੀ ਇਸ ਦੇਸ਼ ਦੀ ਖੁਸ਼ਹਾਲੀ ਲਈ ਆਪਣਾ ਯੋਗਦਾਨ ਪਾਉਣ। ਬੜਾ ਸ਼ੋਗ ਵਾਲਾ ਦਿਨ ਹੈ ਕਿਉਂਕਿ ਦੇਸ਼ ਦਾ ਉਹ ਨਾਇਕ ਦੇਸ਼ ਦਾ ਉਹ ਮਹਾਨ ਨੇਤਾ ਦੁਨੀਆ ਦਾ ਉਹ ਅਚਾਰ ਸ਼ਾਸਤਰੀ ਅੱਜ ਕੱਲ ਦੁਨੀਆ ਤੋਂ ਚਲਾ ਗਿਆ ਹੈ ਅਲਵਿਦਾ ਕਹਿ ਗਿਆ ਹੈ ਪਰਿਵਾਰ ਲਈ ਬਹੁਤ ਔਖਾ ਹੈ ਤਾਂ ਕਿਸ ਤਰ੍ਹਾਂ ਦੇਖਦੇ ਹਾਂ ਇਸ ਦੁੱਖ ਦੀ ਘੜੀ ਨੂੰ ਸੋਦੋ ਜੀ ਦੇਖ ਸਕਦੇ ਹਾਂ ਕਿ ਸੋਗ ਜ਼ਰੂਰ ਹੈ ਪਰ ਇੱਕ ਪਰਿਵਾਰ ਨੂੰ ਗਰਵ ਜ਼ਰੂਰ ਹੋਏਗਾ ਕਿ ਦੋ ਵਾਰ ਪ੍ਰਧਾਨ ਮੰਤਰੀ ਬਣਨਾ ਹਿੰਦੁਸਤਾਨ ਦਾ ਕਿਸ ਤਰ੍ਹਾਂ ਦੇਖਦੇ ਹਾਂ ਉਹਨਾਂ ਦੀਆਂ ਉਪलब्धियों ਨੂੰ ਬਹੁਤ ਬਹੁਤ ਬਲੜਤਾ ਹੈ ਹਾਂਜੀ ਸਰਦਾਰ ਮਨਮੋਹਨ ਸਿੰਘ ਜੀ ਬਚਪਨ ਤੋਂ ਹੀ ਇਦਾਂ ਦੀ ਰੁਚੀਆਂ ਰੱਖਦੇ ਸੀ ਹਾਂ ਜੀ ਬਿਲਕੁਲ ਜੀ ਬਿਲਕੁਲ ਕੁਝ ਖਾਸ ਕੋਈ ਪੜਨ ਦਾ ਨਾਂ ਦਾ ਯਾਦ ਹੋਵੇ ਸਭ ਕੁਝ ਦੁਨੀਆ ਤੇ ਬਹੁਤ ਅੱਛੇ ਬੰਦੇ ਨੇ ਬਹੁਤ ਵਧੀਆ ਸਨ ਬਹੁਤ ਵਧੀਆ ਹਾਂ ਤੇਰਾ ਪ੍ਰਾਣ ਪਤਾ ਸਾਰੇ ਹਾਂ ਕੀ ਕਰ ਸਕਦੇ ਕੁਝ ਨਹੀਂ ਕਰ ਸਕਦੇ ਅ ਜਿਸ ਤਰ੍ਹਾਂ ਤੁਸੀਂ ਡੂੰਗੇ ਦੁੱਖ ਚੋਂ ਦੁਨੀਆ ਦਾ ਹਰ ਉਹ ਇਨਸਾਨ ਦੁਖੀ ਹੈ ਜਿਨ੍ਹਾਂ ਨੂੰ ਉਹਨਾਂ ਦੀਆਂ ਉਪਲਬਧੀਆਂ ਯਾਦ ਨੇ ਜਿਨ੍ਹਾਂ ਕਰਕੇ ਅੱਜ ਦੇਸ਼ ਇੱਕ ਡੂੰਗੀ ਅਰਥਵਿਵਸਥਾ ਚ ਘਾਟੇ ਚ ਲਾਗਿਆ ਸੀ ਤਾਂ ਜੇਕਰ ਮੈਂ ਗਨ ਕਰਾਂ ਪਰਿਵਾਰ ਦੇ ਵਿੱਚ ਕੌਣ ਕੌਣ ਸ਼ਾਮਲ ਹੈ ਔਰ ਕਿਸ ਤਰ੍ਹਾਂ ਰਿਹਾ ਜ਼ਿੰਦਗੀ ਦਾ ਇਹ ਸਫਰ ਭੈਣਾ ਭਰਾਵਾਂ ਨਾਲ ਕਿੰਨੇ ਭੈਣ ਭਰਾ ਸਨ ਅਸੀਂ ਤਾਂ ਵੱਡੇ ਜੇ ਪੈਣ ਸੀ ਹਮ ਤੇ ਚਾਰ ਪ੍ਰਾਸ ਮਨਮੋਹਨ ਸਿੰਘ ਜੀ ਕਿੰਨੇ ਨੰਬਰ ਤੇ ਸੀ ਮਨਮੋਹਨ ਜੀ ਫਸਟ ਨੰਬਰ ਤੇ ਸੀ ਫਸਟ ਨੰਬਰ ਤੇ ਸੀ ਹਾਂ ਜੀ ਤੇ ਤੁਹਾਡਾ ਗ੍ਰੇਡ ਨੰਬਰ ਸੀ ਸਰ ਮੇਰਾ ਬੜਾ ਸੀ ਮਨਮੋਹਨ ਜੀ ਤੇ ਤੁਸੀਂ ਕਦੀ ਬਚਪਨ ਚ ਦੇ ਇਦਾਂ ਮਹਿਸੂਸ ਕੀਤਾ ਕਿ ਇਹ ਏਡੀ ਵੱਡੀ ਉਪਲਬਧੀ ਤੇ ਚਲੇ ਜਾਣਗੇ ਨਹੀਂ ਚਾਹੀਦਾ ਸੀ ਸਿੱਧੀ ਦੋਹਰੀ ਨਾਲ ਸੋਚ ਚੁੱਕੀ ਸੀ ਦੋਨੇ ਮਰੀ ਗਏ ਆ ਉਦਾਂ ਵੀ ਜਾਂਦੇ ਰਹੀਦਾ ਸੀ ਹੂੰ ਕੋਈ ਸੇਧ ਨਹੀਂ ਲੋਰ ਕਰਦੇ ਕੁਛ ਐਸੀ ਵੀ ਹੂੰ ਬਸ ਬਾਕੀ ਠੀਕ ਠਾਕ ਉਹ ਨਾਈਫ ਕੱਢੀ ਉਹਨਾਂ ਨੇ ਹੂੰ ਪ੍ਰਮਾਤਮਾ ਨੇ ਕਿਹਾ ਕਿ ਠੀਕ ਠਾਕ ਹੂੰ ਸਾਰਾ ਫੈਮਿਲੀ ਠੀਕ ਠਾਕ ਰਹਿ ਗਏ ਸਨ ਇਹ ਮੁਲਾਕਾਤ ਆਖਰੀ ਮੁਲਾਕਾਤ ਕਦੋਂ ਹੋਈ ਸੀ ਉਹਨਾਂ ਨੂੰ ਹੋ ਗਈ 10 8 12 ਸਾਲ ਨੂੰ ਹੋਈ ਗਈ ਸੀ ਹੂੰ ਹੋਈ ਸੀ ਕੋਈ ਆਖਰੀ ਮੁਲਾਕਾਤ ਅੰਮ੍ਰਿਤਸਰ ਹੋਈ ਹੋਵੇ ਪਿਛਲੇ ਸਾਲ ਨਹੀਂ ਪਿਛਲੇ ਕਾਫੀ ਦਿਨ ਹੋ ਗਏ ਬਿੱਲੀ ਸਰ ਬਸ ਠੀਕ ਠਾਕ ਚੱਲਦਾ ਉਹ ਤਾਂ ਬੋਲਦੇ ਵੀ ਨਹੀਂ ਸੀ ਘੱਟ ਕਰ ਬਹੁਤ ਘੱਟ ਬੋਲਦੇ ਸੀ ਕੋਈ ਬੜਾ ਪਿਆਰ ਕਰਦੇ ਹੁਣ ਤੇ ਹੂੰ ਤੇ ਬਸ ਪ੍ਰਮਾਤਮਾ ਦੇ ਮਤਲਬ ਇੱਕ ਪ੍ਰਧਾਨ ਉਸ ਵੇਲੇ ਕਿਦਾਂ ਦਾ ਮਹਿਸੂਸ ਹੁੰਦਾ ਸੀ ਆ ਇਸ ਫੋਟੋ ਚ ਮੈਂ ਦੇਖ ਰਿਹਾ ਕਿ ਆ ਤੁਹਾਡੇ ਕੋਲ ਫੋਟੋ ਹੈ ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਸੰਸਦ ਇਹ ਤੇ ਨਹੀਂ ਭੁਗਾੜੇ ਆਏ ਸਨ ਇੱਕ ਵਾਰੀ ਗਰੀਬਾਂ ਦੁਆੰਦੇ ਮੈਂ ਸਰਦਾਰ ਜੀ ਕੋਲ ਦੁਆੰਦੇ ਅੱਛਾ ਤੇ ਜਦੋਂ ਬੇ ਸਨ ਇਹ ਗੇਸ ਸਰਦਾਰ ਜੀ ਗੇਸ ਅੱਛਾ ਇਸ ਦੇਸ਼ ਦੇ ਜਦੋਂ ਪ੍ਰਧਾਨ ਮੰਤਰੀ ਸੀ ਫਿਰ ਇੱਕ ਮਹਿਸੂਸ ਹੁੰਦਾ ਸੀ ਕਿ ਮੈਂ ਪ੍ਰਧਾਨ ਮੰਤਰੀ ਦੀ ਭੈਣ ਹਾਂ ਹਾਂ ਜੀ ਬਿਲਕੁਲ ਜੀ ਬਿਲਕੁਲ ਸੀ ਦੇ ਦੋ ਵਾਰੀ ਸੌ ਚੁੱਕੀ ਨੇ ਦੋ ਦੋਨੇ ਵਾਰੀ ਸੀ ਗਏ ਯਾਰ ਹਮ ਸਰਲ ਸਤਿ ਪ੍ਰਮਾਤਮਾ ਸੀ ਤੇ ਤੇ ਕਦੀ ਕੋਈ ਕੰਮ ਕਿਹਾ ਉਹਨਾਂ ਨੂੰ ਜੇ ਕੰਮ ਵਾਲੇ ਪਾਸੇ ਤੇ ਜਾਂਦੇ ਬਿਲਕੁਲ ਹੀ ਉਹ ਸਾਡੇ ਪਿਤਾ ਜੀ ਨੇ ਜਵਾਬ ਦਿੱਤਾ ਜੀ ਬਹੁਤ ਕੰਮ ਨਹੀਂ ਮੈਂ ਉਹਦੇ ਕੰਮ ਬਿਲਕੁਲ ਨਹੀਂ ਕਰਦੇ ਹਮ ਮੈਨੂੰ ਸੀ ਕਿਸੇ ਨੂੰ ਕਰਕੇ ਲਗੀ ਇੱਕ ਵਾਰੀ ਹੁੰਦਾ ਹੈ ਨਾ ਕਈ ਵਾਰੀ ਤੁਹਾਡੇ ਕੋ ਵੀ ਲੋਕ ਆਂਦੇ ਹੋਣੇ ਕਿ ਤੁਸੀਂ ਤਾਂ ਪ੍ਰਧਾਨ ਮੰਤਰੀ ਦੀ ਭੈਣ ਹੋ ਤੁਹਾਡਾ ਕੋਈ ਕੰਮ ਅਸੀਂ ਕਹ ਦੇ ਡੈਡੀ ਜੀ ਕਹਿੰਦੇ ਮੇਰਾ ਬੇਟਾ ਉਹ ਵੀ ਕਹਿੰਦੇ ਸਾ ਤੇ ਹੋਤ ਨਹੀਂ ਲਗੀ ਉਹ ਸੁਪਾਰਚ ਨਹੀਂ ਕਿਸੇ ਦੀ ਸੁਣਦੇ ਨਾ ਨਾ ਬਿਲਕੁਲ ਨਹੀਂ ਬਿਲਕੁਲ ਸਾਹਿਤ ਪੈਣਾ ਚਾਹੀਦਾ ਭਰਾ ਲਗੀ ਸਦਾ ਉਹ ਨਾ ਨੇ ਨਿਆਂ ਦਾ ਤਰਾਜੂ ਫੜੀ ਰੱਖਿਆ ਬਿਲਕੁਲ ਬਿਲਕੁਲ ਹੂੰ ਤੇ ਪਰ ਮਾਤਮਰ ਅੱਜ ਤੇ ਬੇਸ਼ੱਕ ਹੈ ਦੁਨੀਆ ਨਹੀਂ ਕੋਈ ਇਦਾਂ ਦਾ ਤੁਹਾਨੂੰ ਲੰਮਾ ਯਾਦ ਹੈ ਕੋਈ ਬਚਪਨ ਦਾ ਕੋਈ ਉਹਦੋਂ ਜਦੋਂ ਖਾਸ ਇੱਕ ਭੈਣ ਨੂੰ ਉਹਨਾਂ ਨੇ ਕੋਈ ਰਖੜੀ ਦਾ ਦਿਨ ਕੋਈ ਇਦਾਂ ਦਾ ਯਾਦ ਹੋਵੇ ਇਹ ਰਖੜੀ ਭੇਜੀ ਦੀ ਹੈ ਇਦਾਂ ਸਾਰਾ ਜ਼ਰੂਰ ਦੇਣੀ ਦੀ ਹੈ ਰਖੜੀ ਦੇ ਹੂੰ ਤੇ ਵਾਏ ਗੁਰੂ ਬਾਬਾ ਹੂੰ ਠੀਕ ਸਾਹ ਰਹੇ ਉਹਨਾਂ ਪਰ ਫੈਮਿਲੀ ਸਾਰੀ ਠੀਕ ਰਹੇ ਫਿਰ ਬਸ ਇਦਾਂ ਜਿੰਦਾ ਰਹੇ ਸਾਰੇ ਹੂੰ ਹੁਣ ਕਿੰਨੇ ਲੋਕ ਦਸਾਂ ਚੋਂ ਕਿੰਨੇ ਹੈਗੇ ਨੇ ਔਰ ਕਿੰਨੇ ਦੁਨੀਆ ਖੱਟ ਚੁੱਕੇ ਨੇ ਦੋ ਪ੍ਰਿੰਸ ਦੋ ਪ੍ਰਾਜੇ ਲੇਨ ਹਮ ਇਹ ਵਰਕੀ ਦੋ ਦੋ ਅੰਮ੍ਰਸਾ ਰਹੇ ਗਏ ਹਨ ਹਮ ਦੋ ਦੀ ਡੈਥ ਹੋ ਗਈ ਹੈ ਹਮ ਹਮ ਇਹ ਹੁਣ ਸਾਰਾ ਦੇਸ਼ ਤੁਹਾਨੂੰ ਸੁਣ ਰਿਹਾ ਹੈ ਦੁਨੀਆ ਸੁਣ ਰਹੀ ਹੈ ਤਾਂ ਆਪਣੇ ਭਰਾ ਦੇ ਲਈ ਦੋ ਸ਼ਬਦ ਕਿਹੜਾ ਕਹਿਣ ਚਾਹੋਗੇ ਜੀਵਨ ਯਾਤਰਾ ਪੂਰੀ ਹੋਈ ਗਈ ਹੈ ਲੇਕਿਨ ਉਹ ਅਮਰ ਨੇ ਹਰ ਕਿਸੇ ਦੇ ਵਿੱਚ ਨੇ ਕੀ ਕਹੋਗੇ ਦ੍ਰਿਸ਼ਵਾਸੀਆਂ ਨੂੰ ਸਾਡੇ ਕੀਤਾ ਕਿਵੇਂ ਗ੍ਰੂਪ